ਦੋਸਤੋ, ਤੁਸੀਂ ਦੇਖ ਰਹੇ ਹੋ Pb news tv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਅੱਜ ਤੁਹਾਡੇ ਸਾਹਮਣੇ ਫਰਿਆਦ ਲੈ ਕੇ ਆਏ ਆ। ਪੰਜਾਬੀਆਂ ਦੇ ਦਿਲ ਕਹਿੰਦੇ ਬਹੁਤ ਵੱਡੇ ਹੁੰਦੇ ਆ। ਗਰੀਬ ਘਰੇ ਖੜੇ ਆ ਜਿੱਥੇ ਆਟੇ ਤੋਂ ਮੁਹਤਾਜ ਹੋਏ ਬੈ- ਬੈਠੇ ਆ। ਗਰੀਬ ਘਰੇ ਆਟੇ ਤੋਂ ਮੁਹਤਾਜ ਹੋਏ ਬੈਠੇ ਆ, ਜਿੱਥੇ ਉਹਨਾਂ ਦੀ ਮਾਤਾ ਬਿਮਾਰ ਮੰਜੇ ਤੇ ਬੈਠੀ ਹੈ, ਉਹਦੇ ਇਲਾਜ ਕਰਾਉਣ ਲਈ ਉਹਨਾਂ ਕੋਲੇ ਪੈਸੇ ਵੀ ਹੈ ਨਹੀਂਗੇ। ਤੇ ਮੈਂ ਵੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਇੰਨਾ ਕੁ ਜ਼ਿਆਦਾ ਕਰਿਓ ਕਿ ਇਸ ਮਾਤਾ ਦਾ, ਗਰੀਬਣੀ ਦਾ ਇਲਾਜ ਹੋ ਜੇ। ਜਿਹੜੀ ਇਹ ਇਲਾਜ ਆਪਾਂ ਪੁੱਛਦੇ ਹਾਂ ਕੀ ਪ੍ਰੋਬਲਮ ਆਈ ਹੈ, ਪਹਿਲਾਂ ਮੈਂ ਘਰ ਦੇ ਹਾਲਾਤ ਦਿਖਾਵਾਂ। ਤਾਂ ਵੇਖੋ, ਘਰ ਤਿੰਨ ਦਿਨ ਹੋ ਗਏ, ਉਸ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ ਗਈ, ਉਸ ਚੁੱਲ੍ਹੇ ਦੇ ਵਿੱਚ ਅੱਗ ਵੀ ਨਹੀਂ ਬਲੀ ਗਈ। ਤਾਂ ਘਰ ਦੇ ਹਾਲਾਤ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਨਾਜ਼ੁਕ ਆ। ਜਿਹੜਾ ਭਰਾ ਖੜਾ ਗਾ ਹੱਥ ਜੋੜੀ, ਇਹਦੇ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ, ਕੀ ਨਾਮ ਆ ਤੁਹਾਡਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ।
ਹਾਂਜੀ।
ਤੁਹਾਡਾ ਵਿਆਹ ਹੋਇਆ ਸੀਗਾ?
ਹਾਂਜੀ।
ਤੇ ਤੁਹਾਡੀ ਘਰ ਵਾਲੀ?
ਉਹ ਛੱਡ ਕੇ ਜਾ ਵੜੀ ਸੀ।
ਛੱਡ ਕੇ ਚਲੀ ਗਈ।
ਹਾਂਜੀ।
ਚਲੋ ਉਹ ਇੱਕ ਵੱਖਰਾ ਮੈਟਰ ਹੈ, ਕਾਹਤੋਂ ਛੱਡ ਕੇ ਚਲੀ ਗਈ ਜਾਂ ਕਿਵੇਂ ਵੀ ਹੈ। ਮਾਤਾ ਜਿਹੜੀ ਪਈ ਹੈ, ਕਿੰਨਾ ਦਿਨ ਹੋ ਗਏ ਇਹਨੂੰ ਪਈ ਨੂੰ?
ਇਹਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ।
ਹੂੰ।
ਕੀ ਪ੍ਰੋਬਲਮ ਕੀ ਆਈ, ਕਿਵੇਂ? ਅਹ,
ਇਹ ਇਹਦੇ ਪਿਸ਼ਾਬ ਦੀ ਨਾਲੀ ਬੰਦ ਹੋ ਗਈ ਸੀ।
ਅੱਛਾ ਜੀ।
ਉਹਦੇ ਕਰਕੇ ਇਹਦਾ ਪਿਸ਼ਾਬ ਆਉਂਦਾ ਜਾਂਦਾ ਨਹੀਂ।
ਅੱਛਾ ਜੀ।
ਕੁਛ ਬੁਖਾਰ ਚੜ੍ਹਦਾ ਸੀ ਇਹਨੂੰ, ਕੋਈ ਪਿਸ਼ਾਬ, ਕੋਈ ਲੱਤ ਟੁੱਟ ਗਈ ਸੀ ਇਹਦੀ।
ਹਾਂ।
ਅਤੇ ਇਹਨੂੰ ਕੱਲ੍ਹ ਹੀ ਬਠਿੰਡੇ ਰੈਫਲ ਕੀਤਾ ਅੱਜ ਹੀ।
ਅੱਛਾ ਜੀ।
ਅਤੇ ਉਹਦੇ ਕਰਕੇ ਹੁਣ ਇਹਨੂੰ ਬਾਹਲੀ ਪ੍ਰੋਬਲਮ ਹੋਈ ਪਈ ਆ, ਨਾ ਤਾਂ ਇਹ ਖੜ੍ਹ ਸਕਦੀ, ਨਾ ਇਹ ਤੁਰ ਸਕਦੀ, ਨਾ ਪੈ ਸਕਦੀ ਆ।
ਹੂੰ।
ਅਤੇ ਪਿਸ਼ਾਬ ਦੀ ਇੰਨੀ ਪ੍ਰੋਬਲਮ ਹੋਈ ਪਈ ਸੀ, ਹੁਣੀ ਇਹਦੇ ਮੈਡੀਸਿਨ ਰੱਖ ਲਿਆਂਦੇ ਅਤੇ ਉਹ ਆਖਦੇ ਵੀ ਜੇ ਨਾ ਹੋ ਗਿਆ, ਵੱਧ ਤੋਂ ਵੱਧ ਇਹਨੂੰ ਦਵਾਈ ਦੇ ਕੇ ਦੇਖੋ, ਜੇ ਨਾ ਨਾ ਕੋਈ ਦਵਾਈ ਦਾ ਫਰਕ ਪਿਆ, ਫਿਰ ਕਹਿੰਦੇ ਇਹਦਾ ਕੋਈ ਇਲਾਜ ਹੈ ਨਹੀਂ ਕਹਿੰਦੇ।
ਹੂੰ। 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 ਜੀ।
ਹਾਂ।
ਤਾਂ ਵੇਖੋ, ਕਹਿੰਦੇ ਵੀ ਮਾਤਾ ਬਿਮਾਰ ਪਈ ਹੈ, ਜਿਹੜੀ ਇਹਦੀ ਅਹ, ਬਾਈ ਦੀ ਗੁੜੀਆ ਹੈਗੀ ਆ, ਉਹ ਬੈਠੀ ਹੈ ਕੋਲੇ। ਇਹ ਵੀ ਸਕੂਲ ਤੋਂ ਵਾਂਝੀ ਬੈਠੀ ਹੈ। ਅਹ, ਕਿਹੜੀ ਕਲਾਸ 'ਚ ਪੜ੍ਹਦੇ ਪੁੱਤਰ ਤੁਸੀਂ?
ਸੱਤਵੀਂ ਆ।
ਸੱਤਵੀਂ 'ਚ। ਸਕੂਲ ਗਏ ਨੀ ਗੇ?
ਗਏ ਸੀ, ਮਹੀਨਾ ਕੁ ਉਹਦੀ ਇਹ ਬਿਮਾਰ ਹੋ ਗਈ।
ਅੱਛਾ, ਹੁਣ ਜਾਂਦੇ ਨਹੀਂ ਸਕੂਲ?
ਨਹੀਂ।
ਵੇਖੋ, ਕਹਿੰਦੇ ਵੀ ਅਹ, ਮਾਤਾ ਮੇਰੀ ਦਾ- ਦਾਦੀ ਲੱਗਦੇ ਤੁਹਾਡੇ?
ਹਾਂਜੀ।
ਦਾਦੀ ਕਹਿੰਦੇ ਮੇਰੇ ਬਿਮਾਰ ਹੋ ਗਏ ਆ। ਤਾਂ ਦਾਦੀ ਦੀ ਹਾਲਾਤ ਦਿਖਾਵਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਤਾਂ ਜਿਹੜੀ ਮਾਤਾ ਪਈ ਹੈ, ਤਾਂ ਅ, ਦਵਾਈਆਂ ਦਵਾਈਆਂ ਲਾਈਆਂ। ਅੱਜ ਇਹ ਪਰਿਵਾਰ ਸਰਕਾਰੀ ਹਸਪੀਟਲ ਦੇ ਵਿੱਚੋਂ ਛੁੱਟੀ ਲੈ ਕੇ ਆਇਆ ਹੈਗਾ। ਤਾਂ ਸਰਕਾਰੀ ਹਸਪੀਟਲ ਦੇ ਵਿੱਚ ਜਾਣ ਵਾਸਤੇ ਐਂਬੂਲੈਂਸ ਕਰਾਉਣੀ ਪੈਂਦੀ ਹੈ, ਜਿੱਥੇ ਇਹਨਾਂ ਪਰਿਵਾਰ ਕੋਲੇ ਖਰਚਾ ਹੈ ਨਹੀਂਗਾ। ਚਲੋ ਐਂਬੂਲੈਂਸ ਦਾ ਖਰਚਾ ਤਾਂ ਦਿੱਤਾ ਜਾਊਗਾ, ਪਰ ਪਰਿਵਾਰ ਦਾ ਜਿਹੜਾ ਘਰ ਦੇ ਵਿੱਚ ਆਟਾ ਵੀ ਹੈ ਨਹੀਂ ਗਾ। ਇਹ ਭਰਾ ਜਿਹੜੇ ਜਿਨ੍ਹਾਂ ਨੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਬੁਲਾਇਆ ਤੇ ਮੈਂ ਇੱਕ ਤੁਹਾਡੇ ਤਾਈਂ ਅਪੀਲ ਕਰ ਰਿਹਾ ਗਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਇਸ ਬਜ਼ੁਰਗ ਮਾਤਾ ਦਾ ਇਲਾਜ ਹੋ ਸਕੇ। ਤਾਂ ਬਈ ਕਿੰਨਾ ਤੁਸੀਂ ਇਹਨਾਂ ਨੂੰ ਕਿਵੇਂ ਜਾਣਦੇ ਹੋ?
ਬ੍ਰਦਰ, ਮੈਂ ਨਾ ਇੱਕ ਬੈਂਕ ਦਾ ਇੰਪਲਾਈ ਹਾਂ ਜੀ। ਮੈਂ ਇਹਨਾਂ ਦੇ ਘਰ ਆਇਆ ਸੀਗਾ ਕਿਉਂਕਿ ਮੈਨੂੰ ਇਹਨਾਂ ਦੇ ਘਰੇ ਆਉਂਦੇ ਨੂੰ ਮੇ ਬੀ ਤਿੰਨ ਚਾਰ ਮਹੀਨੇ ਹੋ ਗਏ ਆ ਜੀ।
ਜੀ। ਹੂੰ
ਹਾਲਾਤ ਮੈਂ ਉਦੋਂ ਦੇ ਦੇਖਿਆ, ਮਾਤਾ ਦਾ ਚੂਕਣਾ ਫ੍ਰੈਕਚਰ ਹੋਇਆ ਜੀ, ਉਹ ਇਹਨਾਂ ਨੇ ਚੂਕਣੇ ਦਾ ਇਲਾਜ ਕਰਾਇਆ ਜੀ।
ਜੀ ਜੀ।
ਉਸ ਤੋਂ ਬਾਅਦ ਮੈਂ ਆ ਕੇ ਘਰੇ ਦੁਬਾਰਾ ਦੇਖਿਆ, ਜ਼ਿਆਦਾਤਰ ਮਾਤਾ ਜ਼ਿਆਦਾ ਸੀਰੀਅਸ ਹੋ ਗਈ ਆ ਹੁਣ।
ਹੂੰ
ਪਰ ਇਹਨਾਂ ਦੇ ਹਾਲਾਤ ਇੰਨਾ ਬੱਤਰ ਹੋ ਚੁੱਕੇ ਕਿ ਘਰੇ ਖਾਣ ਨੂੰ ਇਹਨਾਂ ਕੋਲੇ ਆਟਾ ਵੀ ਹੈ ਨਹੀਂ ਗਾ।
ਹੂੰ
ਜਿਹੜੇ ਸਕੂਲ ਵਾਲੇ ਬੱਚੇ ਆ ਦੋਵੇਂ, ਉਹ ਘਰੇ ਬੈਠੇ ਆ ਜੀ, ਜਿਹਦੇ ਕਰਕੇ ਆਪਾਂ ਅੱਜ ਇਹਨਾਂ ਦੇ ਧਿਆਨ ਵਿੱਚ ਦੇ ਦੇਖ ਕੇ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਜੀ।
ਹੂੰ
ਅੱਜ ਇਹਨਾਂ ਨੂੰ ਬਹੁਤ ਲੋੜ ਆ ਕਿ ਇਹਨਾਂ ਦੇ ਘਰੇ ਵਿੱਚ ਨਾ ਤਾਂ ਕੋਈ ਖਾਣ ਪੀਣ ਨੂੰ ਆ ਜੀ, ਨਾ ਮਾਤਾ ਦਾ ਇਲਾਜ ਕਰਨ ਨੂੰ ਪੈਸੇ ਹੈਗੇ ਆ ਜੀ। ਮੈਂ ਸਾਰੇ ਵੀਰਾਂ ਦਾ ਇਸੇ ਗੱਲੋਂ ਫਰਿਆਦ ਕਰਦਾ ਕਿ ਤੁਸੀਂ ਸਾਰੇ ਵੀਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਗਰੀਬ ਗਰੀਬ ਪਰਿਵਾਰ ਆ ਜਿਹੜਾ, ਉਹ ਆਪਦੇ ਘਰੇ ਸੁਖੀ ਰਹਿ ਸਕੇ।
ਜੀ ਬਿਲਕੁਲ। ਕਹਿੰਦੇ ਵੀ ਮਾਤਾ, ਸਿਰਫ ਮਾਤਾ ਹੀ ਸੀ ਜਿਹੜੀ ਰੋਟੀ ਪਾਣੀ ਪਕਾਉਂਦੀ ਸੀਗੀ, ਤਾਂ ਇਹ ਦੋਨੇ ਬੱਚੇ ਸਕੂਲ ਜਾਂਦੇ ਸੀ, ਫੇਰ ਹੀ ਜਾਂਦੇ ਸੀ ਦੋਨੇ ਬੱਚੇ।
ਹਾਂਜੀ, ਫੇਰ ਹੀ ਜਾਂਦੇ।
ਬ- ਤੁਸੀਂ ਬਾਈ ਕੀ ਕੰਮ ਕਰਦੇ ਸੀਗੇ?
ਮੈਂ ਵਰਕਸ਼ਾਪ ਦਾ ਕਰਦਾ ਸੀ ਜੀ।
ਅੱਛਾ, ਕਿਤੇ ਲੱਗੇ ਸੀਗੇ। ਤਾਂ ਹੁਣ ਉਹ ਤੁਸੀਂ ਜਾਂਦੇ ਨਹੀਂ ਉੱਥੇ, ਫਿਰ ਉਹਦੇ ਪੈਸੇ ਵੀ ਨਹੀਂ ਮਿਲਦੇ ਹੋਣੇ ਤੁਹਾਨੂੰ, ਹਨਾ?
ਹਾਂਜੀ, ਲੱਗੇ ਹੋਏ। ਹਾਂਜੀ।
ਤਾਂ ਕੀ ਉਹ ਉਹ ਵੀ ਕਹਿੰਦੇ ਹੁਣ ਤੁਹਾਨੂੰ ਪੈਸੇ ਦਾ ਇਲਾਜ ਵਾਸਤੇ ਕੁਝ ਦਿੱਤਾ ਉਹਨਾਂ ਨੇ ਪੈਸੇ?
ਹਾਂਜੀ, ਦਿੱਤਾ ਜੀ।
ਦਿੱਤਾ ਹੈਗਾ।
ਹਾਂਜੀ।
ਤਾਂ ਵੇਖੋ, ਜਿੱਥੇ ਭਰਾ ਜਾਂਦਾ ਸੀ ਕੰਮ ਕਰਨ ਕਰਨ ਉਹਨਾਂ ਨੇ ਜਿੰਨੇ ਕੁ ਸਹਿਯੋਗ ਬਣਿਆ ਪੈਸੇ ਦਿੱਤੇ। ਪਰ ਅੱਜ ਪੰਜਾਬੀਓ ਤੁਹਾਡੇ ਸਾਹਮਣੇ ਅਪੀਲ ਕਰਦੇ ਆ ਕਿ ਇਸ ਗਰੀਬ ਵਿਚਾਰੇ ਦੇ ਕੋਈ ਸੌ, ਕੋਈ ਪੰਜਾਹ, ਕੋਈ ਦੋ ਸੌ ਇਹਨਾਂ ਦਾ ਅਕਾਊਂਟ ਨੰਬਰ ਦੇਵਾਂਗੇ, ਉਸ ਵਿੱਚ ਪੈਸੇ ਪਾਏ ਜਾਣ, ਠੀਕ ਹੈ, ਤੇ ਜਿਹਦੇ ਕਰਕੇ ਮਾਤਾ ਦਾ ਵੀ ਇਲਾਜ ਹੋ ਜੇ, ਤਾਂ ਇਹ ਜਿਹੜੇ ਦੋ ਬੱਚੇ ਆ ਇਹ ਸਕੂਲ ਵੀ ਪੜ੍ਹ ਸਕਣ। ਤਾਂ ਤੁਹਾਨੂੰ ਮੈਂ ਘਰ ਦੇ ਹਾਲਾਤ ਦਿਖਾਵਾਂ, ਤਾਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਇਹ ਰਸੋਈ ਪ- ਰਸੋਈ ਹੈ ਬਾਈ, ਅ, ਜਿਹੜਾ ਅ, ਆਇਓ ਮਾੜਾ ਜਿਹਾ, ਅ, ਜਿਹੜੇ ਘਰ ਦੇ ਹਾਲਾਤ ਬਾਈ, ਆਹ ਰਸੋਈ ਦਿਖਾਇਓ ਤੁਹਾਡੀ। ਆਹ ਘਰ ਦੇ ਹਾਲਾਤ ਹੈ ਜਿੱਥੇ ਵੇਖੋ ਅ, ਆਟਾ ਕਿੰਨਾ ਕੁ ਪਿਆ ਬਾਈ?
ਆਹ ਵੇਖ ਲਓ ਜੀ।
ਵੇਖੋ ਘਰ ਦੇ ਵਿੱਚ ਜਿਹੜਾ ਆਟਾ ਇਸੇ ਵਿੱਚ ਹੀ ਗੁੰਨਦੇ ਹੋ?
ਇਸੇ ਵਿੱਚ ਹੀ ਗੁੰਨਦੇ, ਇਸੇ ਵਿੱਚ ਹੀ ਪਕਾਉਂਦੇ ਆ।
ਕਿੰਨਾ ਕੁ ਬਾਜ਼ਾਰ ਚੋਂ ਕਿੰਨੇ ਕੁ ਪੈਸੇ ਹੁੰਦੇ ਫਿਰ ਕਈ ਵਾਰ ਜਦੋਂ ਕੁ ਲੈ ਕੇ ਆਉਂਦੇ ਆ ਬਾਜ਼ਾਰ ਚੋਂ?
ਕਈ ਕਿੱਲੋ ਜਾਂ ਦੋ ਕਿੱਲੋ ਹੀ ਬਸ।
ਕਿਲੋ ਦੋ ਕਿਲੋ ਆਟਾ ਲੈ ਆਉਂਦੇ ਆ।
ਹਾਂ ਹਾਂਜੀ।
ਤੇ ਅ, ਫਿਰ ਰੋਟੀ ਆਪੇ ਪਕਾਉਂਦੇ ਹੋ?
ਆਪੇ ਹੀ ਪਕਾਉਂਦੇ ਆ ਜੀ।
ਵੇਖੋ ਭਰਾ ਕਹਿੰਦਾ ਰੋਟੀ ਵੀ ਆਪੇ ਪਕਾਉਂਦੇ, ਚਲੋ ਮਿਹਨਤ ਕਰਦਾ ਭਰਾ, ਰੋਟੀ ਤਾਂ ਆਪੇ ਪਕਾਊਗਾ ਹੀ। ਪਰ ਵੇਖੋ ਕੀ ਹਾਲਾਤ ਹੈ ਇਸ ਟਾਈਮ। ਸਰਕਾਰੀ ਹਸਪੀਟਲ ਦੇ ਵਿੱਚ ਗਏ ਤੁਸੀਂ ਤਾਂ ਉੱਥੇ ਇਲਾਜ ਹੋਇਆ ਨਹੀਂਗਾ?
ਉੱਥੇ ਇਲਾਜ ਹੋਇਆ ਸੀ ਜੀ।
ਹੂੰ
ਉਹ ਕਹਿੰਦੇ ਵੀ ਇਹਨਾਂ ਨੂੰ ਪਹਿਲਾਂ ਦਵਾਈ ਦੇ ਕੇ ਦੇਖੋ, ਜੇ ਕੋਈ ਫਰਕ ਪੈਂਦਾ ਤਾਂ ਠੀਕ ਆ, ਨਹੀਂ ਤਾਂ ਇਹਨਾਂ ਨੂੰ ਐਡਮਿਟ ਕਰਾਂਗੇ।
ਹੂੰ ਜੀ।
ਹਾਂ।
ਤੇ ਐਡਮਿਟ ਕਰਾਉਣ ਵਾਸਤੇ ਪੈਸੇ ਹੈਗੇ?
ਨਾ ਜੀ।
ਹੈ ਨਹੀਂ ਗੇ?
ਨਾ ਜੀ।
ਦੇਖੋ ਭਰਾ ਕਹਿੰਦਾ ਵੀ ਮੇਰੇ ਕੋਲੇ ਪੈਸੇ ਨਹੀਂ ਹੈਗੇ ਗੇ ਐਡਮਿਟ ਕਰਾਉਣ ਵਾਸਤੇ। ਤਾਂ ਜਿਹੜੇ ਘਰ ਦੇ ਹਾਲਾਤ ਉਹ ਉਹ ਵੀ ਜਿਹੜੇ ਕਾਫੀ ਨਾਜ਼ੁਕ ਹੈ। ਬਾਈ ਕਹਿੰਦਾ ਵੀ ਜਦੋਂ ਮੀਂਹ ਆਉਂਦਾ ਛੱਤਾਂ ਮੇਰੀਆਂ ਚੋਂਦੀਆਂ ਗੀਆਂ। ਤਾਂ ਕੈਮਰਾ ਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਜਿਹੜੇ ਆ ਬਾਲੇ ਵੇਖੋ ਅ, ਸਿਉਂਕ ਨਾਲ ਖਾਦੇ ਹੋਏ ਆ, ਤਾਂ ਪਾਣੀ ਇੱਥੋਂ ਛੱਤਾਂ 'ਚੋਂ ਚੋਣ ਲੱਗ ਜਾਂਦਾ।
ਇੱਥੋਂ ਹੀ ਡਿੱਗਣ ਲੱਗ ਜਾਂਦੇ ਆ। ਦਿਖਾਉਂਦਾ ਤੁਹਾਨੂੰ ਸਾਰਾ ਕੁਛ ਮਾੜਾ।
ਅੱਛਾ ਜੀ। ਬਾਈ ਕਹਿੰਦਾ ਵੀ ਜਿਹੜਾ ਪਾਣੀ ਹੈ ਛ-
ਆਹ ਵੇਖੋ, ਆਹ ਤਰੇੜ ਚੱਲੀ ਦਸ ਮਿੰਟ ਭਰਿਆ ਸੀ ਮੈਂ।
ਅੱਛਾ ਜੀ, ਤਾਂ ਵੇਖੋ, ਚਲੋ ਇਹ ਚੀਜ਼ ਵੱਖਰੀ ਰਹਿ ਗਈ, ਪਰ ਉਹ ਮਾਤਾ ਦਾ ਜਿਹੜਾ ਇਲਾਜ ਕਰਵਾਇਆ ਜਾਵੇ, ਜਿਹੜੇ ਆ ਥੋੜੇ ਥੋੜੇ ਰੁਪਈਏ ਪਾ ਕੇ ਗੂਗਲ ਪੇ ਕਰ ਦਿਓ, ਤੁਸੀਂ ਕੁਛ ਵੀ ਕਰ ਦਿਓ, ਅਕਾਊਂਟ ਨੰਬਰ ਦੇ ਵਿੱਚ ਸੈਂਡ ਕਰ ਦਿਓ। ਪੈਸੇ ਹੋਣਗੇ ਤਾਂ ਤਾਂ ਹੀ ਇਲਾਜ ਕਰਾਇਆ ਜਾਊਗਾ। ਤਾਂ ਸਰਕਾਰੀ ਹਸਪੀਟਲ ਦੇ ਵਿੱਚ ਗਏ ਸੀਗੇ, ਜਿੱਥੇ ਨਾ ਪੈਸੇ ਹੋਣ ਕਰਕੇ ਅੱਜ ਇਹ ਵਾਪਸ ਆ ਗਏ ਆ। ਤਾਂ ਤੁਹਾਨੂੰ ਵੀ ਮੈਂ ਅਪੀਲ ਕਰੂੰਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲੋਕਾਂ ਤੱਕ ਪਹੁੰਚਾਇਓ, ਇਹਨਾਂ ਗਰੀਬ ਦੀ ਮਦਦ ਹੋ ਜੇ ਤੇ ਇਹ ਦੋ ਬੱਚੇ ਜਿਹੜੇ ਸਕੂਲ ਜਾ ਸਕਣ। ਧੰਨਵਾਦ, ਇਸੇ ਤਰ੍ਹਾਂ ਬਣੇ ਰਹੋ Pb news tv ਨਾਲ ਤੇ ਮੈਂ ਹਾਂ ਰਮਨਦੀਪ ਸਿੰਘ।